ਅੱਜ ਦੀ ਵੀਡੀਓ ਹਰ ਇੱਕ ਤਰਕਵਾਦੀ ਨੂੰ, ਹਰ ਇੱਕ ਸ਼ੰਕਾਵਾਦੀ ਨੂੰ ਜ਼ਰੂਰ ਸੁਣਨੀ ਚਾਹੀਦੀ ਹੈ। ਜਿਹੜੇ ਤਰਕ ਕਰਦੇ ਹਨ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਉਹਨਾਂ ਦੇ ਲਈ ਵੀਡੀਓ ਹੈ ਇਹ ਕਿ ਕਿਸ ਤਰ੍ਹਾਂ ਇੱਕ ਬੀਬੀ ਕਾਬਲ ਤੋਂ ਹਰ ਰੋਜ਼ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸੇਵਾ ਕਰਨ ਆਉਂਦੀ ਅਤੇ ਸ਼ਾਮ ਨੂੰ ਵਾਪਸ ਕਾਬਲ ਮੁੜ ਜਾਂਦੀ। ਕੌਣ ਸੀ ਉਹ ਬੀਬੀ ਅਤੇ ਕੀ ਸੀ ਸਾਖੀ? ਵੀਡੀਓ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਮੱਕੇ ਮਦੀਨੇ ਵੱਲ ਆਏ ਤਾਂ ਅਫਗਾਨਿਸਤਾਨ ਰਾਹੀਂ ਪ੍ਰਚਾਰ ਕਰਦੇ ਆਏ। ਇਹਨਾਂ ਦਾ ਪ੍ਰਚਾਰ ਸਦਕਾ ਉਸ ਵੇਲੇ ਕਾਬਲ ਵਿੱਚ ਸਿੱਖ ਸੰਗਤ ਬਣ ਚੁੱਕੀ ਸੀ। ਇਸ ਤਰ੍ਹਾਂ ਦੀ ਸੰਗਤ ਵਿੱਚੋਂ ਹੀ ਇੱਕ ਬੀਬੀ ਹੋਈ ਹੈ ਜਿਹੜੀ ਮਾਈ ਸੇਵਾ ਦੇ ਨਾਂ ਕਰਕੇ ਪ੍ਰਸਿੱਧ ਹੋਈ। ਇਹ ਫਿਰ ਅੰਮ੍ਰਿਤਸਰ ਹੀ ਰਹਿਣ ਲੱਗ ਪਈ। ਮਾਈ ਬੜੀ ਪੁੱਜੀ ਹੋਈ ਅਵਸਥਾ ਵਾਲੀ ਸੀ, ਜਿਸ ਕਰਕੇ ਹੋਰਾਂ ਬੀਬੀਆਂ ਨੂੰ ਇਕੱਠਾ ਕਰਕੇ ਭਜਨ ਬੰਦਗੀ ਕਰਦੀ। ਮਾਈ ਪਤੀਵਰਤਾ ਹੋਣ ਕਰਕੇ ਅਤੇ ਗੁਰੂ ਜੀ ਤੇ ਪੂਰਨ ਸ਼ਰਧਾ ਕਰਕੇ ਕਰਨੀ ਵਾਲੀ ਬਣ ਗਈ ਸੀ। ਜਦੋਂ ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਦੀ ਸੇਵਾ ਚੱਲ ਰਹੀ ਸੀ, ਕਾਬਲ ਤੋਂ ਇੱਕ ਮਾਈ ਸੇਵਾ ਲਈ ਆਈ। ਨੌਜਵਾਨ ਮੁਟਿਆਰ ਨੇ ਭੱਜ ਭੱਜ ਕੇ ਮਿੱਟੀ ਦੇ ਟੋਕਰੇ ਸਰੋਵਰ ਵਿੱਚੋਂ ਚੁੱਕ ਕੇ ਬਾਹਰ ਲਿਆ ਸੁੱਟਣੇ। ਆਉਂਦਿਆਂ ਜਾਂਦਿਆਂ ਕਈ ਵਾਰੀ ਆਪਣੇ ਹੱਥ ਨਾਲ ਝਟਕਾ ਜਿਹਾ ਮਾਰਨਾ। ਬਹੁਤ ਪਿਆਰ ਨਾਲ ਸੇਵਾ ਕਰਦੀ ਤੇ ਸੇਵਾ ਕਰਨ ਵਾਲੀਆਂ ਹੋਰ ਬੀਬੀਆਂ ਨਾਲ ਇਸ ਦਾ ਬੜਾ ਪਿਆਰ ਸੀ। ਕਿਸੇ ਨਾਲ ਕੋਈ ਗੱਲ ਨਾ ਕਰਦੀ, ਸੇਵਾ ਕਰਦੀ ਰਹਿੰਦੀ। ਟੋਕਰੀ ਸਿਰ ਤੇ ਚੁੱਕ ਕੇ ਮੂੰਹ ਵਿੱਚ ਜਾਪ ਕਰਦੀ, ਸੇਵਾ ਵਿੱਚ ਮਸਤ ਇਲਾਹੀ ਰੰਗ ਵਿੱਚ ਰੰਗੀ ਰਹਿੰਦੀ। ਦੁਪਹਿਰੇ ਸੰਗਤ ਨਾਲ ਲੰਗਰ ਪਾਣੀ ਛਕਦੀ। ਸਾਰੇ ਜਾਣਦੇ ਸਨ ਕਿ ਬੀਬੀ ਬਹੁਤ ਸੇਵਾ ਕਰਦੀ, ਦੂਰੋਂ ਆਈ। ਸੰਗਤ ਰਾਤ ਦਿਨ ਇੱਥੇ ਤੰਬੂਆਂ ਵਿੱਚ ਰਹਿੰਦੀ, ਬੀਬੀਆਂ ਲਈ ਵੱਖਰੇ ਤੰਬੂ ਸਨ। ਸਾਰੀ ਸੰਗਤ ਸੇਵਾ ਕਰ ਰਾਤ ਦਾ ਲੰਗਰ ਛਕ ਕੇ ਆਪਣੇ ਸਥਾਨ ਤੇ ਸੌਂ ਜਾਂਦੇ। ਬੀਬੀਆਂ ਵੱਖਰੀਆਂ ਸੌਂਦੀਆਂ, ਪਰ ਇਹ ਬੀਬੀ ਲੰਗਰ ਤਾਂ ਛਕ ਲੈਂਦੀ, ਪਰ ਰਾਤ ਬੀਬੀਆਂ ਵਿੱਚ ਨਾ ਸੌਂਦੀ। ਸੇਵਾ ਕਰਨ ਵਾਲੀਆਂ ਬੀਬੀਆਂ ਨੇ ਇੱਕ ਦਿਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਸ ਬੇਨਤੀ ਕੀਤੀ ਕਿ ਕਾਬਲ ਵਾਲੀ ਬੀਬੀ ਦੀ ਗੱਲ ਕੀਤੀ ਕਿ ਬੀਬੀ ਰਾਤ ਪਤਾ ਨਹੀਂ ਕਿੱਥੇ ਜਾਂਦੀ, ਉਹਨਾਂ ਨਾਲ ਨਹੀਂ ਰਹਿੰਦੀ, ਪਤਾ ਕਰਨਾ ਚਾਹੀਦਾ ਹੈ ਕਿ ਉਹ ਕਿੱਥੇ ਜਾਂਦੀ ਹੈ। ਉਹ ਕਈ ਵਾਰੀ ਟੋਕਰੀ ਰੱਖ ਕੇ ਹੱਥਾਂ ਨਾਲ ਖਾਲੀ ਹਵਾ ਵਿੱਚ ਧੱਕਾ ਜਿਹਾ ਵੀ ਦਿੰਦੀ ਰਹਿੰਦੀ ਹੈ। ਕਈ ਵਾਰੀ ਦਿਨ ਵਿੱਚ ਇਉਂ ਕਰਦੀ ਵੇਖੀਦੀ ਹੈ। ਇਹ ਅਚਰਜ ਜਿਹੀ ਗੱਲ ਕਰ ਸੇਵਾ ਕਰਦੀ ਕਾਬਲ ਵਾਲੀ ਬੀਬੀ ਨੂੰ ਸੱਦਿਆ ਗਿਆ। ਸਾਰੀ ਸੰਗਤ ਵਿੱਚ ਉਸ ਨੂੰ ਪੁੱਛਿਆ ਕਿ ਉਹ ਰਾਤ ਕਿੱਥੇ ਰਹਿੰਦੀ, ਸੰਗਤ ਤੋਂ ਅੱਡ ਕਿਉਂ ਰਹਿੰਦੀ ਹੈ? ਬੀਬੀ ਨੇ ਗੁਰੂ ਜੀ ਨੂੰ ਦੱਸਿਆ, ਇੱਥੇ ਸੰਗਤ ਵਿੱਚ ਰਾਤ ਨਹੀਂ ਰਹਿੰਦੀ, ਉਹ ਰਾਤ ਆਪਣੇ ਘਰ ਕਾਬਲ ਚਲੀ ਜਾਂਦੀ ਹੈ, ਆਪਣੇ ਸਾਰੇ ਘਰ ਦਾ ਕੰਮ ਕਾਜ ਕਰ ਅੱਖਾਂ ਮੀਟਦੀ ਹੈ, ਅਕਾਲ ਪੁਰਖ ਇੱਥੇ ਪਹੁੰਚਾ ਦਿੰਦਾ ਹੈ। ਫਿਰ ਇੱਥੋਂ ਅਕਾਲ ਪੁਰਖ ਦਾ ਧਿਆਨ ਧਰ ਪ੍ਰਾਰਥਨਾ ਕਰਦੀ ਹੈ ਅਤੇ ਆਪਣੇ ਘਰ ਪੁੱਜ ਜਾਂਦੀ ਹੈ। ਇਹ ਸਾਰੇ ਸੁਣ ਕੇ ਅਚਰਜ ਹੋ ਗਏ। ਫਿਰ ਪੁੱਛਿਆ ਕਿ ਉਹ ਕਈ ਵਾਰੀ ਟੋਕਰੀ ਰੱਖ ਕੇ ਧੱਕਾ ਕਿਉਂ ਮਾਰਦੀ ਹੈ? ਤਦ ਬੀਬੀ ਨੇ ਦੱਸਿਆ ਕਿ ਉਸਦਾ ਬਾਲਕ, ਜਿਸ ਨੂੰ ਉਹ ਦੁੱਧ ਪਿਲਾ ਕੇ ਪੰਘੂੜੇ ਵਿੱਚ ਸੁਲਾ ਕੇ ਆਉਂਦੀ ਹੈ, ਜਦੋਂ ਉਹ ਰੋਂਦਾ ਹੈ ਜਾਂ ਜਾਗਦਾ ਦਿਸਦਾ ਹੈ ਤਾਂ ਮੈਂ ਆਪਣੇ ਹੱਥਾਂ ਨਾਲ ਉਸਦਾ ਪੰਘੂੜਾ ਹਿਲਾ ਕੇ ਉਸ ਨੂੰ ਸੁਲਾ ਦਿੰਦੀ ਹਾਂ।
ਅੰਤਰਜਾਮੀ ਗੁਰੂ ਜੀ ਸਭ ਜਾਣਦੇ ਸਨ, ਪਰ ਸੰਗਤਾਂ ਦਾ ਸ਼ੱਕ ਤਾਂ ਕਢਾਉਣਾ ਹੀ ਸੀ। ਗੁਰੂ ਜੀ ਨੇ ਕਿਹਾ, ਇਹ ਠੀਕ ਹੈ। ਹੁਣ ਗੁਰੂ ਜੀ ਨੇ ਸੰਗਤ ਵਿੱਚ ਬੀਬੀ ਨੂੰ ਪੁੱਛਿਆ ਕਿ ਉਸ ਨੂੰ ਇਹੋ ਜਿਹੀ ਸ਼ਕਤੀ ਕਿਵੇਂ ਪ੍ਰਾਪਤ ਹੋਈ। ਤਦ ਬੀਬੀ ਨੇ ਕਿਹਾ ਕਿ ਮੇਰੀ ਜੋ ਖਾਨਦਾਨ ਹੈ, ਮੇਰਾ ਪਰਿਵਾਰ ਹੈ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਹੀ ਸਿੱਖੀ ਵਿੱਚ ਹੈ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਹੀ ਸੇਵਾ ਕਰਦਾ ਆ ਰਿਹਾ ਹੈ। ਦੂਸਰਾ, ਉਹ ਤੇ ਉਸਦਾ ਪਤੀ ਦੋਵੇਂ ਨਾਮ ਬਾਣੀ ਦਾ ਅਭਿਆਸ ਅਤੇ ਸਿਮਰਨ ਕਰਦੇ ਹਨ ਅਤੇ ਆਪ ਉਹ ਇੱਕ ਪਤੀਵਰਤਾ ਇਸਤਰੀ ਹੈ, ਕਿਸੇ ਗੈਰ ਮਨੁੱਖ ਵੱਲ ਅੱਖ ਚੁੱਕ ਕੇ ਨਹੀਂ ਵੇਖਦੀ। ਹੋਰ ਗੁਰੂ ਤੋਂ ਸਿਵਾ ਕਿਸੇ ਫਕੀਰ, ਪੀਰ ਜਾਂ ਮੜ੍ਹੀ ਮਸਾਣ ਦੀ ਪੂਜਾ ਨਹੀਂ ਕਰਦੀ। ਆਪਣੇ ਸੱਸ ਸਹੁਰੇ ਦੀ ਸੇਵਾ ਤੇ ਆਗਿਆ ਵਿੱਚ ਰਹਿੰਦੀ ਹੈ। ਕਦੇ ਕਿਸੇ ਦਾ ਦਿਲ ਨਹੀਂ ਦੁਖਾਉਂਦੀ ਅਤੇ ਵਾਹ ਲੱਗਦੀ ਹੈ, ਭਲਾ ਕਰਦੀ ਹੈ। ਕਦੇ ਕਿਸੇ ਦਾ ਬੁਰਾ ਨਹੀਂ ਸੋਚਦੀ, ਚੁਗਲੀ ਨਿੰਦਿਆ ਨਹੀਂ ਕਰਦੀ। ਇਸ ਕਰਕੇ ਗੁਰੂ ਸਾਹਿਬ ਦੀ ਉਸ ਉੱਪਰ ਮਿਹਰ ਹੈ। ਇੱਥੇ ਸੇਵਾ ਕਰਨ ਲਈ ਵੀ ਉਸਦੇ ਪਤੀ ਨੇ ਉਸ ਨੂੰ ਆਗਿਆ ਦਿੱਤੀ ਹੈ। ਉਸਦੇ ਪਤੀ ਨੇ ਹੀ ਕਿਹਾ ਹੈ ਕਿ ਤੂੰ ਅੱਖਾਂ ਮੀਟ ਵਾਹਿਗੁਰੂ ਕਹਿ। ਜਦੋਂ ਮੈਂ ਅੱਖਾਂ ਮੀਚ ਕੇ ਵਾਹਿਗੁਰੂ ਕਹਿੰਦੀ ਹਾਂ ਤਾਂ ਇੱਥੇ ਪਹੁੰਚ ਜਾਂਦੀ ਹਾਂ ਅਤੇ ਸ਼ਾਮ ਨੂੰ ਸੇਵਾ ਕਰਨ ਤੋਂ ਬਾਅਦ ਇਸੇ ਤਰ੍ਹਾਂ ਆਪਣੇ ਘਰ ਕਾਬਲ ਚਲੀ ਜਾਂਦੀ ਹਾਂ। ਜਦੋਂ ਸੰਗਤ ਨੇ ਇਹ ਗੱਲਾਂ ਸੁਣੀਆਂ ਤਾਂ ਉਹਨਾਂ ਦੇ ਮੂੰਹੋਂ ਇੱਕੋ ਹੀ ਸ਼ਬਦ ਨਿਕਲੇ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ। ਸਮਾਂ ਪਾ ਕੇ ਕਾਬਲ ਵਾਲੀ ਮਾਈ ਅਤੇ ਉਸਦਾ ਪਤੀ ਸ੍ਰੀ ਅੰਮ੍ਰਿਤਸਰ ਵਿੱਚ ਹੀ ਰਹਿਣ ਲੱਗ ਪਏ ਅਤੇ ਮਾਈ ਦੇ ਨਾਂ ਤੇ ਹੀ ਅੰਮ੍ਰਿਤਸਰ ਵਿੱਚ ਬਾਜ਼ਾਰ ਮਾਈ ਸੇਵਾ ਪੈ ਗਿਆ, ਜੋ ਅੱਜ ਕੱਲ੍ਹ ਬੜਾ ਮਸ਼ਹੂਰ ਹੈ, ਜਿੱਥੇ ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ ਹਨ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।